ਕਰਤਾਰਪੁਰ ਵਿੱਚ ਜਾਗਰਤ ਅੰਬੇਡਕਰ ਵੈਲਫੇਅਰ ਸੰਸਥਾ ਦੀ ਹੋਈ ਅਹਿਮ ਬੈਠਕ। ਇੱਕ ਹੀ ਮਨੋਰਥ, ਸਮਾਜ ਨੂੰ ਉਹਨਾਂ ਦੇ ਹੱਕਾਂ ਤੇ ਅਧਿਕਾਰਾਂ ਪ੍ਰਤੀ ਸੁਚੇਤ ਕਰਨਾ। ਸੁਖਵਿੰਦਰ ਕਰਤਾਰਪੁਰ। ਉਨਾਸੀਵੇਂ ਆਜ਼ਾਦੀ ਦਿਹਾੜੇ ਦੀ ਦਿੱਤੀਆਂ ਵਧਾਈਆਂ। ਜਲੰਧਰ ਦੇ ਨੇੜਲੇ ਕਸਬੇ ਕਰਤਾਰਪੁਰ ਵਿੱਚ ਅੱਜ ਜਾਗਰਤ ਅੰਬੇਡਕਰ ਵੈਲਫੇਅਰ ਸੰਸਥਾ ਦੀ ਇੱਕ ਅਹਿਮ ਬੈਠਕ ਮੁੱਖ ਸੰਚਾਲਕ ਸਰਦਾਰ ਲਖਵੀਰ ਸਿੰਘ ਰਾਜਸਥਾਨ ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪ੍ਰਧਾਨ ਸੁਖਵਿੰਦਰ ਕਰਤਾਰਪੁਰ ਦੀ ਯੋਗ ਅਗਵਾਈ ਹੇਠ ਹੋਈ। ਇਸ ਮੌਕੇ ਤੇ ਸੁਖਵਿੰਦਰ ਕਰਤਾਰਪੁਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਾਗਰਤ ਅੰਬੇਡਕਰ ਵੈਲਫੇਅਰ ਸੰਸਥਾ ਦੱਬੇ ਕੁਚਲੇ ਤੇ ਹਰੇਕ ਵਰਗ ਦੀ ਆਵਾਜ਼ ਬਣ ਕੇ ਕੰਮ ਕਰੇਗੀ। ਸੁਖਵਿੰਦਰ ਕਰਤਾਰਪੁਰ ਨੇ ਕਿਹਾ ਕਿ ਇੱਕ ਹੀ ਮਨੋਰਥ ਹੈ, ਗਰੀਬ ਸਮਾਜ ਨੂੰ ਉਹਨਾਂ ਦੇ ਹੱਕਾਂ ਤੇ ਅਧਿਕਾਰਾਂ ਪ੍ਰਤੀ ਸੁਚੇਤ ਕਰਨਾ ਤੇ ਸਮੇਂ ਦਾ ਹਾਣੀ ਬਣਾਉਣਾ। ਗੁਰਮੀਤ ਮੀਤਾ, ਸਲੀਮ, ਰਕੇਸ਼ ਕੁਮਾਰ, ਜੋਗੀ ਬਾਬਾ, ਹਰਮਨ, ਹਰਪ੍ਰੀਤ ਕਮਲ ਆਦਿ ਵੀ ਮੌਜੂਦ ਸਨ। ਇਸ ਮੌਕੇ ਤੇ ਸਾਰਿਆਂ ਨੇ ਸਮੁੱਚੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਨੂੰ ਉਨਾਸੀਵੇਂ ਆਜ਼ਾਦੀ ਦਿਹਾੜੇ ਦੀ ਵਧਾਈ ਵੀ ਦਿੱਤੀ। ਅੰਤ ਵਿੱਚ ਮਿਲੇ ਸਹਿਯੋਗ ਲਈ ਸੁਖਵਿੰਦਰ ਕਰਤਾਰਪੁਰ ਨੇ ਸਭ ਦਾ ਆਭਾਰ ਵੀ ਜਤਾਇਆ।
ਜੈ ਭੀਮ, ਜੈ ਭਾਰਤ। ਮੈਂ ਸੁਖਵਿੰਦਰ ਸਿੰਘ, ਬਲਾਕ ਪ੍ਰਧਾਨ ਕਰਤਾਰਪੁਰ। ਜਾਗਰਤ ਅੰਬੇਦਕਰ ਵੈਲਫੇਅਰ ਸੰਸਥਾ ਦੀ ਅੱਜ ਕਰਤਾਰਪੁਰ ਵਿੱਚ ਇੱਕ ਅਹਿਮ ਮੀਟਿੰਗ ਹੋਈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਦੀ ਪ੍ਰੇਰਨਾ ਕੀਤੀ ਗਈ ਤੇ ਸੰਗਠਨ ਬਾਰੇ ਅਤੇ ਹੋਰ ਗਤੀਵਿਧੀਆਂ ਬਾਰੇ ਵੀ ਗੱਲਬਾਤ ਕੀਤੀ ਗਈ। ਅਤੇ ਇਸ ਮੌਕੇ ਪੰਦਰਾਂ ਅਗਸਤ ਦੇ ਦਿਹਾੜੇ 'ਤੇ ਸਾਰੇ ਦੇਸ਼ ਵਾਸੀਆਂ ਨੂੰ ਅਤੇ ਦੇਸਾਂ ਪਰਦੇਸਾਂ ਵਿੱਚ ਵੱਸਦੇ ਪੰਜਾਬੀਆਂ ਨੂੰ ਅਤੇ ਮੇਰੀ ਸਾਰੀ ਸਮੁੱਚੀ ਟੀਮ ਨੂੰ ਪੰਦਰਾਂ ਅਗਸਤ ਦੀਆਂ ਲੱਖ ਲੱਖ ਵਧਾਈਆਂ। ਜੈ ਭੀਮ, ਜੈ ਭਾਰਤ।